ਵਾਰਿਸ ਪੰਜਾਬ ਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਇਮਾਨ ਸਿੰਘ ਖਾਰਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਹੈ ਕਿ ਅੱਜ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਕੈਦੀਆਂ ਸਾਥੀਆਂ ਦੇ ਨਾਲ ਮੁਲਾਕਾਤ ਕੀਤੀ ਤੇ ਜਿਸ ਤੋਂ ਬਾਅਦ ਉਹਨਾਂ ਦੇ ਨਾਲ ਜੇਲ੍ਹ ਦੇ ਵਿੱਚ ਕਿਸ ਤਰ੍ਹਾਂ ਪੈਰਵਾਈ ਹੋ ਰਹੀ ਹੈ ਤੇ ਕਿਸ ਤਰ੍ਹਾਂ ਉਹਨਾਂ ਦੇ ਹਾਲਾਤ ਨੇ, ਉਹਨਾਂ ਨੂੰ ਲੈ ਕੇ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਕੇਸ ਦੇ ਉੱਤੇ ਜਿਹੜਾ ਹੋਰ ਹੈ ਜਿਹੜਾ ਇਸ ਨੂੰ ਨਿਖਾਰ ਹੈ ਜਿਹੜਾ ਦਿੱਤਾ ਜਾਵੇਗਾ ਤੇ ਐਨਐਸਏ ਨੂੰ ਲੈ ਕੇ ਜਿਹੜਾ ਕੇਸ ਆ ਇਹ ਚੱਲ ਰਿਹਾ ਹੈ, ਉਸ ਦੇ ਉੱਤੇ ਵੀ ਜਿਹੜੀ ਪੈਰਵਾਈ ਕੀਤੀ ਜਾਵੇਗੀ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਇਮਾਨ ਸਿੰਘ ਖਾਰਾ ਦਾ ਕੀ ਕਹਿਣਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਇੱਕ ਵਾਰ ਫੇਰ ਇੱਥੇ ਜੋ ਡਿਬਰੂਗੜ੍ਹ ਦੀ ਧਰਤੀ ਤੇ ਜੋ ਉਤਾਰਾ ਕਰਨ ਦਾ ਇੱਕ ਜੋ ਸੁਭਾਗਾ ਮੌਕਾ ਪ੍ਰਾਪਤ ਹੋਇਆ ਤੇ ਅੱਜ ਇੱਥੇ ਸੈਂਟਰਲ ਜੇਲ੍ਹ ਡਿਬਰੂਗੜ੍ਹ ਵਿਖੇ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਸਾਰੇ ਆਗੂਆਂ ਨਾਲ ਮੁਲਾਕਾਤ ਕਰਕੇ ਤੇ ਉਹਨਾਂ ਦੀ ਜੋ ਸਾਹਸ ਭਰੀ ਗਾਥਾ ਹੈ ਕਿ ਕਿਵੇਂ ਉਹ ਇੱਥੇ ਜੋ ਔਖੇ ਹਾਲਾਤਾਂ ਦੇ ਨਾਲ ਜੋ ਜੂਝ ਰਹੇ ਨੇ, ਇਸ ਸਾਰੇ ਵਰਤਾਰੇ ਨੂੰ ਦੇਖ ਕੇ ਇੱਕ ਬੜੀ ਜ਼ਿਆਦਾ ਹੌਸਲਾ ਅਫਜ਼ਾਈ ਹੁੰਦੀ ਹੈ ਤੇ ਇੱਥੋਂ ਵਾਪਸ ਪੰਜਾਬ ਪਰਤ ਕੇ ਜੋ ਕਾਨੂੰਨੀ ਪੈਰਵਾਈ ਹੋਰ ਵੀ ਉਤਸ਼ਾਹ ਨਾਲ ਜੋ ਕਰਨ ਦਾ ਜੋ ਹੌਸਲਾ ਆਉਂਦਾ ਹੈ, ਜੋ ਸਾਹਸ ਆਉਂਦਾ ਹੈ। ਤੇ ਜੋ 18 ਦਸੰਬਰ 2023 ਦਾ ਜੋ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਆਰਡਰ ਹੈ, ਉਸ ਦੇ ਅਨੁਸਾਰ ਜੋ ਐਨਐਸਏ ਵਾਲੇ ਕੇਸ ਨੇ ਉਹਨਾਂ ਦੀਆਂ ਜੋ ਪਲੀਡਿੰਗਸ ਪੂਰੀਆਂ ਹੋ ਚੁੱਕੀਆਂ ਨੇ ਤੇ ਹੁਣ ਜੋ 18 ਜਨਵਰੀ 2023 ਹੈ, ਉਦੋਂ ਜੋ ਫਾਈਨਲ ਬਹਿਸ ਹੋਣੀ ਹੈ ਐਨਐਸਏ ਵਾਲੇ ਕੇਸਾਂ ਵਿੱਚ ਤੇ ਜੋ ਅੰਮ੍ਰਿਤਸਰ ਜੇਲ੍ਹ ਵਿੱਚ ਜੋ ਨੌਜਵਾਨ ਬੰਦ ਨੇ ਉਹਨਾਂ ਦੇ ਕੇਸਾਂ ਦੀ ਵੀ ਜੋ ਪੈਰਵੀ ਹੈ ਉਹ ਮਾਨਯੋਗ ਸੁਪਰੀਮ ਕੋਰਟ ਵਿਖੇ ਸ਼ੁਰੂ ਹੋਣ ਜਾ ਰਹੀ ਹੈ। ਤੇ ਇਹੋ ਸਾਰੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਇੱਕ ਵਾਰ ਫੇਰ ਇੱਥੇ ਜੋ ਡਿਬਰੂਗੜ੍ਹ ਦੀ ਧਰਤੀ ਤੇ ਜੋ ਉਤਾਰਾ ਕਰਨ ਦਾ ਇੱਕ ਜੋ ਸੁਭਾਗਾ ਮੌਕਾ ਪ੍ਰਾਪਤ ਹੋਇਆ ਤੇ ਅੱਜ ਇੱਥੇ ਸੈਂਟਰਲ ਜੇਲ੍ਹ ਡਿਬਰੂਗੜ੍ਹ ਵਿਖੇ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਸਾਰੇ ਆਗੂਆਂ ਨਾਲ ਮੁਲਾਕਾਤ ਕਰਕੇ ਤੇ ਉਹਨਾਂ ਦੀ ਜੋ ਸਾਹਸ ਭਰੀ ਗਾਥਾ ਹੈ ਕਿ ਕਿਵੇਂ ਉਹ ਇੱਥੇ ਜੋ ਔਖੇ ਹਾਲਾਤਾਂ ਦੇ ਨਾਲ ਜੋ ਜੂਝ ਰਹੇ ਨੇ, ਇਸ ਸਾਰੇ ਵਰਤਾਰੇ ਨੂੰ ਦੇਖ ਕੇ ਇੱਕ ਬੜੀ ਜ਼ਿਆਦਾ ਹੌਸਲਾ ਅਫਜ਼ਾਈ ਹੁੰਦੀ ਹੈ ਤੇ ਇੱਥੋਂ ਵਾਪਸ ਪੰਜਾਬ ਪਰਤ ਕੇ ਜੋ ਕਾਨੂੰਨੀ ਪੈਰਵਾਈ ਹੋਰ ਵੀ ਉਤਸ਼ਾਹ ਨਾਲ ਜੋ ਕਰਨ ਦਾ ਜੋ ਹੌਸਲਾ ਆਉਂਦਾ ਹੈ, ਜੋ ਸਾਹਸ ਆਉਂਦਾ ਹੈ। ਤੇ ਜੋ 18 ਦਸੰਬਰ 2023 ਦਾ ਜੋ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਆਰਡਰ ਹੈ, ਉਸ ਦੇ ਅਨੁਸਾਰ ਜੋ NSA ਵਾਲੇ ਕੇਸ ਨੇ, ਉਹਨਾਂ ਦੀਆਂ ਜੋ ਪਲੀਡਿੰਗਸ ਪੂਰੀਆਂ ਹੋ ਚੁੱਕੀਆਂ ਨੇ ਤੇ ਹੁਣ ਜੋ 18 ਜਨਵਰੀ 2023 ਹੈ, ਉਦੋਂ ਜੋ ਫਾਈਨਲ ਬਹਿਸ ਹੋਣੀ ਹੈ NSA ਵਾਲੇ ਕੇਸਾਂ ਵਿੱਚ, ਤੇ ਜੋ ਅੰਮ੍ਰਿਤਸਰ ਜੇਲ੍ਹ ਵਿੱਚ ਜੋ ਨੌਜਵਾਨ ਬੰਦ ਨੇ, ਉਹਨਾਂ ਦੇ ਕੇਸਾਂ ਦੀ ਵੀ ਜੋ ਪੈਰਵੀ ਹੈ, ਉਹ ਮਾਣਯੋਗ ਸੁਪਰੀਮ ਕੋਰਟ ਵਿਖੇ ਸ਼ੁਰੂ ਹੋਣ ਜਾ ਰਹੀ ਹੈ। ਤੇ ਇਹੋ ਸਾਰੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।